ਰੂਪਨਗਰ ਪੁਲਿਸ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਤੁਸੀਂ ਵੇਖ ਰਹੇ ਹੋ ਤਸਵੀਰਾਂ, ਕਿਸ ਤਰ੍ਹਾਂ ਪੰਜਾਬ ਪੁਲਿਸ ਦੇ ਜਵਾਨ ਅਤੇ ਅਫਸਰ ਵੱਖ-ਵੱਖ ਥਾਵਾਂ ਦੇ ਉੱਪਰ ਜਾ ਕੇ ਲੋਕਾਂ ਦੇ ਘਰਾਂ ਦੀ ਤਲਾਸ਼ੀ ਲੈ ਰਹੇ ਹਨ। ਪੰਜ ਵੱਖ-ਵੱਖ ਥਾਵਾਂ ਦੇ ਉੱਪਰ ਸਵੇਰ ਤੋਂ ਇਹ ਪੁਲਿਸ ਦਾ ਆਪਰੇਸ਼ਨ ਜਾਰੀ ਹੈ। ਰੂਪਨਗਰ ਪੁਲਿਸ ਨੇ 55 ਅਜਿਹੇ ਘਰਾਂ ਦੀ ਨਿਸ਼ਾਨਦੇਹੀ ਕੀਤੀ ਹੈ, ਜਿੱਥੇ ਪੁਲਿਸ ਦੇ ਵੱਲੋਂ ਵਿਸ਼ੇਸ਼ ਧਿਆਨ ਰੱਖਿਆ ਜਾ ਰਿਹਾ ਹੈ ਅਤੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਪੰਜਾਬ ਵਿੱਚ ਜਿਹੜਾ ਹੈਗਾ, ਸੂਬੇ ਵਿੱਚ ਅੱਜ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਨੇ। ਕੱਲ੍ਹ ਵੀ ਆਪਾਂ ਕਾਸੋ ਆਪਰੇਸ਼ਨ ਕੀਤੇ ਸੀਗੇ। ਅੱਜ ਵੀ ਵੱਖ-ਵੱਖ ਸਬ ਡਿਵੀਜ਼ਨਾਂ ਵਿੱਚ ਜਿਹੜੇ ਪਿੰਡ ਹੈਗੇ ਨੇ, ਜਿੱਥੇ ਹੌਟਸਪੌਟ ਆਪਾਂ ਪਹਿਲਾਂ ਆਇਡੈਂਟੀਫਾਈ ਕੀਤੇ ਹੋਏ ਨੇ, ਉਹਨਾਂ ਵਿੱਚ ਜਿਹੜੇ ਬੰਦੇ ਪਹਿਲਾਂ ਸੰਲਿਪਤ ਰਹੇ ਨੇ ਨਸ਼ਿਆਂ ਦੇ ਪ੍ਰਤੀ, ਉਹਨਾਂ ਨੂੰ ਤੇ ਹੋਰ ਜਿਹੜੀ ਸਾਨੂੰ ਇਨਪੁਟਸ ਮਿਲਦੀਆਂ ਰਹਿੰਦੀਆਂ ਨੇ, ਉਹਨਾਂ ਨੂੰ ਕਵਰ ਕਰਦੇ ਹੋਏ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਹੈਗੇ ਹਾਂ। ਟੋਟਲ ਪੰਜ ਲੋਕੇਸ਼ਨਾਂ ਤੇ ਇਸ ਵੇਲੇ ਸਾਡਾ ਕਾਸੋ ਆਪਰੇਸ਼ਨ ਚੱਲ ਰਿਹਾ ਹੈਗਾ, ਇਨਕਲੂਡਿੰਗ ਸੋਲਖੀਆਂ, ਜਿੱਥੇ ਆਪਾਂ ਖੜੇ ਹੋਏ ਹਾਂ। ਔਰ ਕਰੀਬ 55 ਦੇ ਕਰੀਬ ਆਪਾਂ ਘਰ ਜਿਹੜੇ ਆਇਡੈਂਟੀਫਾਈ ਕੀਤੇ ਨੇ, ਜਿਨ੍ਹਾਂ ਨੂੰ ਅਸੀਂ ਚੈਕਿੰਗ ਕਰ ਰਹੇ ਹਾਂ ਪੂਰੀ ਤਰੀਕੇ ਦੇ ਨਾਲ, ਬਰੀਕੀ ਦੇ ਨਾਲ, ਜਿਨ੍ਹਾਂ ਦੀ ਸ਼ਿਕਾਇਤਾਂ ਸਾਨੂੰ ਮਿਲਦੀਆਂ ਰਹਿੰਦੀਆਂ ਨੇ ਜਾਂ ਜਿਹਨਾਂ ਦਾ ਪਿਛੋਕੜ ਜਿਹੜਾ ਹੈਗਾ ਹੈਗਾ। ਔਰ ਸਾਡਾ ਮੇਨ ਮੰਤਵ ਜਿਹੜਾ ਹੈਗਾ ਹੈ, ਲੋਕਾਂ ਦੇ ਪ੍ਰਤੀ ਜਿਹੜਾ ਜੋ ਇੱਕ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਸਾਡੀ ਚੱਲੀ ਹੋਈ ਹੈ, ਉਹਨੂੰ ਪੂਰਾ ਕਰਨਾ ਕਿ ਆਪਾਂ ਨਸ਼ੇ ਪੂਰੀ ਜੜ੍ਹ ਤੋਂ ਖਤਮ ਕਰੀਏ। ਇਹਦੇ ਵਿੱਚ ਸਾਡੇ ਵੱਖਰੇ ਵੱਖਰੇ ਪ੍ਰੋਗਰਾਮ ਚੱਲਦੇ ਰਹਿੰਦੇ ਨੇ। ਪਹਿਲਾਂ ਆਪਾਂ ਅਵੇਅਰਨੈਸ ਦੇ ਵੀ ਪ੍ਰੋਗਰਾਮ ਕੀਤੇ ਹੈਗੇ ਨੇ, ਜਿੱਥੇ ਐਨਫੋਰਸਮੈਂਟ ਸਾਡਾ ਮੇਨ ਐਸਪੈਕਟ ਹੈਗਾ, ਉਹਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਹੌਟਸਪੌਟਸ ਤੇ ਜਾਂ ਜਿੱਥੇ ਲੋਕਾਂ ਦੀ ਸ਼ਿਕਾਇਤਾਂ ਮਿਲਦੀਆਂ ਨੇ, ਉੱਥੇ ਆਪਾਂ ਲਗਾਤਾਰ ਕਾਸੋ ਆਪਰੇਸ਼ਨ ਕਰਦੇ ਰਹਿੰਦੇ ਹਾਂ। ਪਿੱਛੇ ਇਲੈਕਸ਼ਨਾਂ ਕਰਕੇ ਥੋੜ੍ਹਾ ਜਿਹਾ ਸਾਡਾ ਜਿਹੜਾ ਹੈਗਾ ਡਾਇਰੈਕਸ਼ਨ ਥੋੜ੍ਹਾ ਜਿਹਾ ਦੂਜੇ ਪਾਸੇ ਸੀਗਾ। ਹੁਣ ਇਲੈਕਸ਼ਨਾਂ ਖਤਮ ਹੋਈਆਂ ਨੇ ਤੇ ਸਾਡਾ ਮੇਨ ਮੋਟਿਵ ਹੈਗਾ ਕਿ ਆਪਾਂ ਲਗਾਤਾਰ ਲੱਗ ਕਰਕੇ, ਲੋਕਾਂ ਦੇ ਨਾਲ ਹੋ ਕਰਕੇ ਜਿਹੜਾ ਨਸ਼ਿਆਂ ਨੂੰ ਖਤਮ ਕਰੀਏ।
ਐਸਐਸਪੀ ਰੂਪਨਗਰ ਗੁਰਨੀਤ ਸਿੰਘ ਖੁਰਾਣਾ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ 55 ਘਰਾਂ ਦੀ ਨਿਸ਼ਾਨਦੇਹੀ ਕੀਤੀ ਗਈ ਹੈ, ਜਿਨ੍ਹਾਂ ਦੇ ਉੱਪਰ ਵਿਸ਼ੇਸ਼ ਨਜ਼ਰ ਵੀ ਰੱਖੀ ਜਾ ਰਹੀ ਹੈ।